ਆਓ ਸਖੀਓ, ਆਓ ਸਹੇਲੀਏ, ਰਲ ਪੀਂਘਾਂ ਪਾਈਏ, ਪਿੱਪਰਾਂ ਤੇ ਕਿੱਕਰਾਂ ਤੇ ਤੀਆਂ ਦਾ ਜਾ ਕੇ ਥੱਲੇ ਤਿਉਹਾਰ ਮਨਾਈਏ। ਤਿਉਹਾਰ ਪੰਜਾਬ ਦਾ ਤੀਆਂ ਦਾ ਤੇ ਸਾਉਣ ਦਾ ਮਹੀਨਾ ਤੇ ਸਾਉਣ ਦੇ ਮਹੀਨੇ 'ਚ ਮਨਾਇਆ ਜਾਂਦਾ ਤੀਆਂ ਦਾ ਤਿਉਹਾਰ। ਸਮਾਂ ਬਦਲਿਆ, ਸਮੇਂ ਦੇ ਨਾਲ ਮੌਕੇ ਨੇ ਵੀ ਕਰਵਟ ਲਈ, ਨਾ ਕਿੱਕਰ ਦਿਖਾਈ ਦਿੰਦੇ ਆ, ਨਾ ਪਿੱਪਲ ਦਿਖਾਈ ਦਿੰਦੇ ਆ ਤੇ ਲੋਕ ਅੱਜ ਕੱਲ੍ਹ ਡਿਜੀਟਲ ਇੰਡੀਆ ਦੇ ਨਾਮ ਤੇ ਬਿਜ਼ੀ ਹੋ ਗਏ ਮੋਬਾਈਲਾਂ ਦੇ ਵਿੱਚ। ਪਰ ਕਾਫੀ ਲੋਕ, ਕਾਫੀ ਸੰਸਥਾਵਾਂ ਅੱਜ ਵੀ ਨੇ ਜਿਹੜਾ ਤੀਆਂ ਦਾ ਤਿਉਹਾਰ ਮਨਾਉਂਦੀਆਂ ਨੇ। GURUHARSAHAI ਦੇ ਵਿੱਚ ਮੌਜੂਦ ਹੈਗੇ ਆ, ORANE INTERNATIONAL ਅਕੈਡਮੀ ਦੇ ਵਿੱਚ। ਅਕੈਡਮੀ ਵੱਲੋਂ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਬੱਚਿਆਂ ਵੱਲੋਂ ਡਾਂਸ ਵੀ ਕੀਤਾ ਗਿਆ, ਪੁਰਾਣਾ ਸੱਭਿਆਚਾਰ ਵੀ ਦਿਖਾਈ ਦਿੱਤਾ ਤੇ ਪੁਰਾਣੇ ਸੱਭਿਆਚਾਰ 'ਚ ਪੁਰਾਣੀਆਂ ਬੋਲੀਆਂ, ਸਿੱਠਣੀਆਂ, ਝੂਮਰ, ਭੰਗੜਾ, ਸੰਮੀ ਸਭ ਕੁਝ ਜਿਹੜਾ ਸੀ ਇਸ ਪ੍ਰੋਗਰਾਮ ਦੇ ਵਿੱਚ ਹੋਇਆ। ਪੂਰੀਆਂ ਵੀਡੀਓ ਵੀ ਤੁਹਾਨੂੰ ਦਿਖਾ ਰਹੇ ਹੈਗੇ ਆ, ਪੂਰੀ ਗੱਲਬਾਤ ਜਿਹੜੀ ਹੈ ਤੁਹਾਨੂੰ ਦਿਖਾਉਂਦੇ ਆ। ORANE INTERNATIONAL ਅਕੈਡਮੀ ਤੋਂ ਮੈਡਮ ਹਰਪ੍ਰੀਤ ਹੋਰੀ ਸਾਡੇ ਨਾਲ ਜੁੜੇ ਨੇ। ਮੈਡਮ ਨਮਸਕਾਰ, ਸਭ ਤੋਂ ਪਹਿਲਾਂ ਐਪਰੀਸ਼ੀਏਟ ਕਰਦੇ ਹਾਂ ਵੀ ਤੁਸੀਂ ਅੱਜ ਜਿਹੜਾ ਤੀਆਂ ਦਾ ਤਿਉਹਾਰ, ਪੁਰਾਣਾ ਸੱਭਿਆਚਾਰ ਨੂੰ ਫਿਰ ਸਟੂਡੈਂਟ ਨੂੰ ਜੋੜਿਆ। ਸਾਡਾ ਸੱਭਿਆਚਾਰ ਕੀ ਸੀ, ਤੀਆਂ ਕਿਵੇਂ ਮਨਾਈਆਂ ਜਾਂਦੀ। ਮੈਂ ਮੰਨਦਾ ਅੱਜ ਇੱਥੇ ਪੀਂਘਾਂ ਨਹੀਂ ਆ, ਪਿੱਪਲ ਨਹੀਂ ਆ, ਕਿੱਕਰ ਨਹੀਂ ਆ, ਪਰ ਸੱਭਿਆਚਾਰ ਨੂੰ ਜਿੰਦਾ ਰੱਖਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੇਰੇ ਤੇ ਮੇਰੀ ਸਾਰੀ ਹੀ ਟੀਮ ਵੱਲੋਂ ਤੀਜ ਦੇ ਇਸ ਤਿਉਹਾਰ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਆਪਣੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ ਸਾਰਿਆਂ ਨੂੰ, ਆਪਾਂ ਸਟੂਡੈਂਟਸ ਨੂੰ, ਸਟਾਫ ਨੂੰ, ਆਪਣੇ ਨੂੰ ਇੱਕ ਸੱਭਿਆਚਾਰ ਦੇ ਨਾਲ ਜੋੜਨ ਦਾ ਇੱਕ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਗਈ ਆਪਣੇ ਵੱਲੋਂ। ਤਾਂ ਬਹੁਤ ਹੀ ਵਧੀਆ ਮੇਰੇ ਸਟਾਫ ਮੈਂਬਰਸ ਨੇ ਜਿਹੜਾ ਬੱਚਿਆਂ ਨੂੰ ਪਰਫਾਰਮੈਂਸ ਰੈਡੀ ਕਰਵਾਈਆਂ, ਜੋ ਕਿ ਸੱਭਿਆਚਾਰਕ ਜਿੱਦਾਂ ਸੌਂਗਸ ਵਗੈਰਾ ਹੋ ਗਏ, ਆਪਣੇ ਲੋਕ ਗੀਤ ਰੈਡੀ ਕੀਤੇ ਗਏ ਆ। ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਬਹੁਤ ਹੀ ਵਧੀਆ ਮਿਹਨਤ ਕਰਕੇ ਬੱਚਿਆਂ ਨੂੰ ਰੈਡੀ ਕੀਤਾ ਗਿਆ। ਅੱਜ ਮਨ ਖੁਸ਼ ਹੋਇਆ ਕਿ ਆਪਣੇ ਸਟੂਡੈਂਟਸ ਵੱਲੋਂ ਬਹੁਤ ਸੋਹਣੀਆਂ ਪਰਫਾਰਮੈਂਸਸ ਆ ਜਿਹੜੀਆਂ ਦਿੱਤੀਆਂ ਗਈਆਂ। ਤਾਂ ਮੈਂ ਸਾਰਿਆਂ ਨੂੰ ਹੀ ਅਪੀਲ ਕਰਦੀ ਹਾਂ ਕਿ ਜੋ ਵੀ ਕੋਈ ਸੰਸਥਾ ਨੂੰ ਰਨ ਕਰ ਰਿਹਾ ਹੈ ਤਾਂ ਇੱਦਾਂ ਦੇ ਕਲਚਰਲ ਐਕਟੀਵਿਟੀਜ਼ ਦੇ ਨਾਲ ਜ਼ਰੂਰ ਜੋੜਿਆ ਜਾਵੇ, ਤਾਂ ਜੋ ਆਪਾਂ ਆਪਣੇ ਸੱਭਿਆਚਾਰ ਨੂੰ ਨਾ ਭੁੱਲੀਏ ਐਂਡ ਆਪਣੇ ਸਟੂਡੈਂਟਸ ਨੂੰ ਅੱਗੇ ਵੀ ਆਪਾਂ ਇੱਦਾਂ ਦੀਆਂ ਗਾਈਡੈਂਸ ਜਿਹੜੀਆਂ ਪ੍ਰੋਵਾਈਡ ਕਰੀਏ, ਤਾਂ ਜੋ ਇਹਨਾਂ ਚੀਜ਼ਾਂ ਦੇ ਨਾਲ ਬੱਚੇ ਆਪਣੇ ਜੁੜੇ ਰਹਿਣ।
ਪੰਜਾਬੀ ਵਿਰਸਾ ਮਹਾਨ ਵਿਰਸਾ ਹੈਗਾ। ਅਹ ਬੱਚੇ ਪੜ੍ਹਦੇ ਆ ਪੰਜਵੀਂ ਤੋਂ, ਛੇਵੀਂ ਤੋਂ, ਉੱਥੇ ਪੈਣਾ ਸ਼ੁਰੂ ਹੋ ਜਾਂਦਾ ਹੈ। ਭੰਗੜਾ ਕੀ ਹੈ, ਸੰਮੀ ਕੀ ਹੈ। ਅੱਜ ਕੱਲ੍ਹ ਸੱਭਿਆਚਾਰ ਦੀਆਂ ਕਾਫੀ ਬੁੱਕਸ ਵੀ ਹੁਣ ਤਾਂ ਯੂਟਿਊਬ 'ਤੇ ਬਹੁਤ ਕੁਝ ਪਿਆ ਹੈਗਾ। ਅਹ ਕੀ ਲੱਗਿਆ ਵੀ ਸੱਭਿਆਚਾਰ ਨਾਲ ਜੋੜਿਆ ਜਾਵੇ, ਇੱਕ ਨਵੀਂ ਪਹਿਲ ਕੀਤੀ ਗਈ। ਤੀਆਂ ਦਾ ਤਿਉਹਾਰ ਹਰ ਸੰਸਥਾ ਮਨਾਉਂਦੀ ਹੈ, ਓਰੇਨ ਵਾਲਿਆਂ ਦੇ ਦਿਮਾਗ ਦੇ ਵਿੱਚ ਆਈਡੀਆ ਕਿੱਦਾਂ ਆਇਆ?
ਦੇਖੋ ਜੀ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਹਰ ਇੱਕ ਕੋਈ ਇਸ ਨੂੰ ਭੁੱਲਦਾ ਜਾ ਰਿਹਾ। ਸੋ ਅਸੀਂ ਸੋਚਿਆ ਕਿ ਇਹ ਚੀਜ਼ਾਂ ਕੀ ਬਰਕਰਾਰ ਰੱਖੀਆਂ ਜਾਣ, ਤਾਂ ਅਸੀਂ ਸਾਰਾ ਜਿਹੜਾ ਵੀ ਆਪਣਾ ਪਿਛਲਾ ਮਟੀਰੀਅਲ ਹੁੰਦਾ ਸਾਰਾ ਇਕੱਠਾ ਕਰਕੇ ਡੈਕੋਰੇਸ਼ਨ ਤਿਆਰ ਕੀਤੀ। ਸੋ ਸਾਡੇ ਸਟੂਡੈਂਟਸ ਨੇ ਵੀ ਸਾਡਾ ਬਹੁਤ ਜ਼ਿਆਦਾ ਸਾਥ ਦਿੱਤਾ ਐਂਡ ਨਾਲ ਹੀ ਸਾਡੀ ਸਟਾਫ ਮੈਂਬਰ ਟੀਮ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ। ਸੋ ਇਸ ਲਈ ਸਾਰਿਆਂ ਨੂੰ ਇਹੀ ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਚੀਜ਼ਾਂ ਨੂੰ ਅਲੋਪ ਨਾ ਕੀਤਾ ਜਾਵੇ, ਅੱਗੇ ਦੀ ਅੱਗੇ ਕੋਸ਼ਿਸ਼ ਕਰਨ ਕਿ ਇਹ ਚੀਜ਼ ਕੰਟੀਨਿਊ ਹੀ ਚੱਲਦੀ ਰਹੇ।
ਅਹ ਜੀ ਕੰਟੀਨਿਊ ਚੱਲਦਾ ਰਹੂਗਾ। ਤਾਂ ਜਿੱਦਾਂ ਹੁਣ ਪ੍ਰੋਗਰਾਮ ਹੋ ਰਿਹਾ, ਹੋਰ ਕੀ ਕੁਝ ਜਿਹੜਾ ਹੈਗਾ ਨਵੀਆਂ ਆਈਟਮਾਂ ਲੈ ਕੇ ਆਏ? ਕਾਫੀ ਕੁਝ ਹੈ ਪੰਜਾਬੀ ਸੱਭਿਆਚਾਰ ਦੇ ਵਿੱਚ। ਲੜਕੀਆਂ ਜਿਹੜੇ ਹੈਗੇ ਆ ਪੁਰਾਣੇ ਰੂਪ ਦੇ ਵਿੱਚ, ਵੈਸੇ ਸ਼ਿੰਗਾਰਨ ਦੀ ਗੱਲ ਕਰਦੇ ਹੋ, ਇਹ ਤੋਂ ਵਧੀਆ, ਤੁਹਾਡੇ ਤੋਂ ਵਧੀਆ ਤਾਂ ਕੋਈ ਸ਼ਿੰਗਾਰ ਹੀ ਨਹੀਂ ਸਕਦਾ। ਵੀ ਇੱਥੇ ਤਿਆਰੀ ਕਰਾਏਗੀ ਸਾਰੇ ਬੱਚਿਆਂ ਦੀ ਜਾਂ ਕਿੱਦਾਂ ਜੀ?
ਹਾਂਜੀ, ਆਪਣੇ ਸਟੂਡੈਂਟਸ ਨੂੰ ਪਹਿਲਾਂ ਆਪਾਂ ਦੋ ਤਿੰਨ ਦਿਨ ਪਹਿਲਾਂ ਪ੍ਰੈਕਟਿਸਿਸ ਕਰਵਾਈਆਂ ਗਈਆਂ। ਆਪਣੇ ਸਟਾਫ ਮੈਂਬਰ ਦੀ ਪੂਰੀ ਜ਼ਿਆਦਾ ਕੋਸ਼ਿਸ਼ ਸੀ ਕਿ ਆਪਾਂ ਕੁਛ ਵਧੀਆ ਲੈ ਕੇ ਆਈਏ ਆਪਣੇ ਏਰੀਏ ਦੇ ਵਿੱਚ ਆਪਣੀ ਅਕੈਡਮੀ। ਪਹਿਲੀ ਗੱਲ ਤਾਂ ਇਹ ਬਹੁਤ ਮਾਣ ਵਾਲੀ ਗੱਲ ਹੈਗੀ ਆ ਕਿ ਆਪਾਂ ORANE INTERNATIONAL ਅਕੈਡਮੀ ਇੱਥੇ ਲੈ ਕੇ ਆਏ ਹਾਂ, ਐਂਡ ਆਪਣੇ ਸਟਾਫ ਮੈਂਬਰਸ ਵੀ ਰੈਡੀ ਹੈ ਇਸ ਚੀਜ਼ ਨੂੰ ਲੈ ਕੇ ਕਿ ਇਸ ਏਰੀਏ ਦੇ ਸਟੂਡੈਂਟਸ ਨੂੰ ਅਵੇਅਰ ਕੀਤਾ ਜਾਵੇ, ਪਲੱਸ ਹਰੇਕ ਚੀਜ਼ ਦਾ ਜਿੱਦਾਂ ਸੱਭਿਆਚਾਰ ਨੂੰ ਲੈ ਕੇ ਆ, ਕੋਈ ਵੀ ਐਕਟੀਵਿਟੀਜ਼ ਨੂੰ ਲੈ ਕੇ ਆ, ਤਾਂ ਆਪਣੇ ਸਟੂਡੈਂਟਸ ਹੀ ਅੱਗੇ ਹੋਣ। ਹਰ ਤਰ੍ਹਾਂ ਦੀ ਕੋਸ਼ਿਸ਼ ਆਪਾਂ ਕਰ ਰਹੇ ਹਾਂ ਕਿ ਓਰੇਨ ਗੁਰੂ ਹਰਸਹਾਏ ਦੇ ਵਿੱਚ ਵੀ ਆਪਾਂ ਦੂਜੀਆਂ ਜੋ ਅਕੈਡਮੀਜ਼ ਆਪਣੀਆਂ ਰਨਿੰਗ ਦੇ ਵਿੱਚ ਹੈਗੀਆਂ, ਉਹਨਾਂ ਦੇ ਏਰੀਆ ਵੀ ਵੱਡੇ ਹੈਗੇ ਆ, ਪਰ ਆਪਾਂ ਛੋਟੇ ਏਰੀਏ ਦੇ ਵਿੱਚ ਵੀ ਉੱਦਾਂ ਦੀਆਂ ਚੀਜ਼ਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਨਵੀਆਂ ਨਵੀਆਂ ਇੱਦਾਂ ਦੀਆਂ ਐਕਟੀਵਿਟੀਜ਼ ਆਪਣੇ ਵੱਲੋਂ ਹੋਣਗੀਆਂ। ਤਾਂ ਉਮੀਦ ਕਰਦੇ ਹਾਂ ਇਹ ਸਾਰੀ ਤੁਸੀਂ ਚੀਜ਼ ਨੂੰ ਆਪਣੀ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਦਿਓਗੇ।
ਬਿਲਕੁਲ ਜੀ, ਭਰਵਾਂ ਹੁੰਗਾਰਾ ਹੁਣ ਤੁਸੀਂ ਦੇਣਾ ਹੈਗਾ। ਓਰੇਨ ਵਾਲਿਆਂ ਨੇ ਅਕੈਡਮੀ ਬਣਾ ਦਿੱਤੀ ਬੱਚਿਆਂ ਦੇ ਬੱਚਿਆਂ ਦੇ ਚੰਗੇ ਭਵਿੱਖ ਦੇ ਲਈ, ਬੱਚਿਆਂ ਦੀ ਸਿਖਲਾਈ ਲਈ ਇਹਨਾਂ ਨੇ ਉੱਪਰ ਅਕੈਡਮੀ ਬਣਾ ਦਿੱਤੀ, ਥੱਲੇ ਸਲੂਨ ਚੱਲ ਰਿਹਾ, ਪਰ ਅਕੈਡਮੀ ਦੇ ਬੱਚਿਆਂ ਵੱਲੋਂ ਹੀ ਇਹ ਪ੍ਰੋਗਰਾਮ ਕੀਤਾ ਗਿਆ। ਪੁਰਾਣਾ ਸੱਭਿਆਚਾਰ, ਉਹੀ ਪੁਰਾਣੇ ਸੂਟ, ਉਹੀ ਪੁਰਾਣੇ ਲਹਿੰਗੇ, ਉਹੀ ਸਭ ਕੁਝ ਪੁਰਾਣਾ। ਪਰ ਪੁਰਾਣਾ ਕੀ ਹੈ? ਪੁਰਾਣਾ ਉਹਦਾ ਨਵਾਂ, ਨੌ ਦਿਨ ਪੁਰਾਣਾ ਸੌ ਦਿਨ। ਤੇ ਪੁਰਾਣਾ ਵਿਰਸਾ ਜਿਸ ਬੰਦੇ ਨੂੰ ਯਾਦ ਹੈ, ਜਿਹੜਾ ਵਿਅਕਤੀ ਆਪਦੇ ਵਿਰਸੇ ਨਾਲ ਜੁੜਿਆ, ਜਿਹੜਾ ਵਿਅਕਤੀ ਆਪਣੇ ਪੰਜਾਬ ਦੇ ਨਾਲ ਜੁੜਿਆ, ਜਿਹੜਾ ਪੰਜਾਬੀ ਸੱਭਿਆਚਾਰ ਨਾਲ ਜੁੜਿਆ, ਜਿਹੜਾ ਪੰਜਾਬੀ ਰਵਾਇਤ ਨਾਲ ਜੁੜਿਆ, ਤਾਂ ਉਹ ਬੰਦਾ ਤਰੱਕੀ ਕਰਦਾ ਹੈਗਾ। ਤੇ ਇਹਨਾਂ ਨੇ ਪੰਜਾਬੀ ਰਵਾਇਤ, ਪੰਜਾਬੀ ਸੱਭਿਆਚਾਰ, ਪੰਜਾਬੀ ਬੋਲੀਆਂ, ਸਭ ਕੁਝ ਪੰਜਾਬੀ ਰੱਖਿਆ। ਇੱਕ ਸਰ ਹੋਰ ਹੈਗੇ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਕਿੱਦਾਂ ਲੱਗਿਆ? ਬੜੀਆਂ ਵਧੀਆ ਵਧੀਆ ਬੋਲੀਆਂ ਪਾ ਰਹੇ ਸੀ, ਤੇ ਨੌਲੇਜ ਹੈ ਪੰਜਾਬੀ ਬਾਰੇ ਕਿ ਪੰਜਾਬ ਦੀ ਹੋ?
ਹਾਂਜੀ ਸਰ, ਮੈਂ ਪੰਜਾਬ ਤੋਂ ਹੀ ਹਾਂ।
ਜੀ।
ਔਰ ਪੰਜਾਬ ਬਾਰੇ ਲਾਈਕ ਆਪਾਂ ਪੰਜਾਬੀ ਹੋਣ ਦੇ ਨਾਮ 'ਤੇ ਆਪਾਂ ਨੂੰ ਹਰ ਇੱਕ ਚੀਜ਼ ਆਪਣਾ ਪੁਰਾ ਪੁਰਾਣਾ ਜੋ ਕਲਚਰ ਹੈ, ਉਹਦੇ ਬਾਰੇ ਆਪਾਂ ਨੂੰ ਪਤਾ ਹੋਣਾ ਚਾਹੀਦਾ।
ਹੂੰ
ਜੇਕਰ ਆਪਾਂ ਗੱਲ ਕਰੀਏ ਲੋਕ ਬੋਲੀਆਂ ਦਾ, ਲੋਕ ਬੋਲੀਆਂ ਦੇ ਵਿੱਚ ਲੋਕ ਬੋਲੀਆਂ ਵੀ ਆ ਜਾਂਦੀਆਂ ਨੇ, ਟੱਪੇ ਵੀ ਆ ਜਾਂਦੇ ਨੇ।
ਹੂੰ
ਲਾਈਕ ਆਪਾਂ ਗੱਲ ਕਰੀਏ ਸੁਹਾਗ, ਘੋੜੀਆਂ, ਸਿੱਠਣੀਆਂ, ਹਰ ਇੱਕ ਜਗ੍ਹਾ ਆਪਣੇ ਆਪਣੇ ਰੂਪ ਲੈਂਦੀਆਂ ਨੇ।
ਹੂੰ ਹੂੰ
ਠੀਕ ਹੈ ਜੀ। ਜੇਕਰ ਆਪਾਂ ਕੋਈ ਬੋਲੀ ਦੀ ਗੱਲ ਕਰੀਏ, ਬੋਲੀ ਪੁਰਾਣੇ ਸਮਿਆਂ ਦੇ ਵਿੱਚ ਦੀ ਗੱਲ ਕਰੀਏ ਤਾਂ ਬੋਲੀ ਸੀ ਜਿਹੜੀ ਇੱਕ ਤਾੜੀ ਨਾਲ ਪੈਂਦੀ ਸੀ।
ਹੂੰ
ਠੀਕ ਹੈ ਜੀ। ਤੋ ਅੱਜ ਦੇ ਟਾਈਮ ਦੇ ਵਿੱਚ ਕੀ ਹੈ, ਬੋਲੀ ਨੂੰ ਥੋੜ੍ਹਾ ਨਵਾਂ ਰੂਪ ਦੇ ਕੇ ਢਾਲੇ ਬੋਲੀਆਂ ਨੂੰ, ਤਾਂ ਉਹਨੂੰ ਇੱਕ ਢੋਲਕੀ ਦੇ ਨਾਲ ਆ ਜਿਹੜਾ ਉਹ ਗਾਏ ਜਾਂਦਾ।
ਹੂੰ
ਇੱਦਾਂ ਹੀ ਆਪਾਂ ਲੋਕ ਗੀਤਾਂ ਦੀ ਗੱਲ ਕਰੀਏ, ਸੁਹਾਗ ਹੋ ਗਏ, ਘੋੜੀਆਂ ਹੋ ਗਈਆਂ। ਇਹ ਲ ਸੁਹਾਗ ਘੋੜੀਆਂ ਲੰਮੀ ਹੇਕ ਵਾਲੀਆਂ ਹੁੰਦੀਆਂ ਸੀ, ਬਟ ਅੱਜ ਟਾਈਮ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੀ ਆ, ਉਹਨਾਂ ਨੂੰ ਬਹੁਤ ਹੀ ਸ਼ੋਰਟ ਦੇ ਵਿੱਚ ਲੈ ਕੇ ਚੱਲ ਰਹੇ ਆ, ਲਾਈਕ ਢੋਲਕੀ ਦੇ ਨਾਲ ਗਾ ਕੇ ਪੇਸ਼ ਕਰ ਕਰ ਰਹੇ ਨੇ ਸਾਰੇ ਔਰ ਆਰਟਿਸਟ ਆ ਜਿਹੜੇ।
ਹੂੰ।
ਮੈਂ ਇਹੀ ਕਹੂੰਗਾ ਵੀ ਜੋ ਪੁਰਾਣੇ ਲੋਕ ਗੀਤ ਨੇ ਆਪਣੇ, ਸੁਹਾਗ ਨੇ, ਘੋੜੀਆਂ ਨੇ, ਉਹਨਾਂ ਨੂੰ ਲੰਮੀ ਹੇਕ ਦੇ ਵਿੱਚ ਹੀ ਰੱਖਿਆ ਜਾਵੇ ਤਾਂ ਅੱਛਾ।
ਜਿੱਦਾਂ ਆਪਾਂ ਭੰਗੜੇ ਦੀ ਗੱਲ ਕਰ ਲੈਂਦੇ ਹਾਂ, ਭੰਗੜਾ ਢੋਲ ਤੇ ਹੀ ਸਜਦਾ ਹੈਗਾ, ਲੋਕ ਗਾਣੇ ਲਾ ਕੇ ਭੰਗੜਾ ਨੱਚਣ ਲੱਗ ਜਾਂਦੇ ਹੈਗੇ ਆ।
ਹਾਂਜੀ ਸਰ।
ਮੈਂ ਤਾਂ ਖਾਸ ਕਰਕੇ ਕਹਿੰਦਾ ਬ੍ਰੈਡ ਦੇ ਨਾਲ ਸਾਗ ਖਾਣ ਵਾਲੀ ਗੱਲ ਹੋ ਜਾਂਦੀ ਹੈ, ਤੇ ਜੇਕਰ ਅਸੀਂ ਭੰਗੜੇ ਨੂੰ ਕਰਤਾ ਜਾਂ ਬੋਲੀਆਂ ਨੂੰ ਕਰਤਾ, ਕੋਈ ਇੱਕ ਪੁਰਾਣੀ ਬੋਲੀ ਜਿਹੜੀ ਤੁਹਾਨੂੰ ਯਾਦ ਹੈਗੀ ਆ, ਸ਼ੇਅਰ ਕਰ ਲੈਂਦੇ।
ਹਾਂਜੀ ਸਰ। ਉੱਚੀ ਏ ਨੀ ਲੰਮੀ ਏ ਸੁਣ ਮੁਟਿਆਰੇ, ਉੱਚੀ ਏ ਨੀ ਲੰਮੀ ਏ ਸੁਣ ਮੁਟਿਆਰੇ, ਜਦੋਂ ਜਵਾਨੀ ਚੜ੍ਹਦੀ ਸੀ, ਮੈਂ ਵੀ ਉੱਡਦੇ ਨਾਗ ਵਾਂਗੂ ਲੜਦੀ ਸੀ, ਮੈਂ ਵੀ ਉੱਡਦੇ ਨਾਗ ਵਾਂਗੂ ਲੜਦੀ ਸੀ।
ਗੱਲ ਜਵਾਨੀ ਦੀ ਹੋਈ ਹੈ ਤੇ ਜਵਾਨੀ ਚੜ੍ਹਦੀ ਸੀ ਤੇ ਉੜਦੇ ਨਾਗ ਵਾਂਗੂ ਲੜਦੀ ਸੀ, ਤੇ ਉੜਨਾ ਨਾਗ ਦਾ ਨਹੀਂ ਹੁਣ ਪਤਾ ਹੋਣਾ ਜਿਹੜੇ ਅੱਜ ਕੱਲ੍ਹ ਦੇ ਬੱਚੇ ਹੈਗੇ ਆ। ਇਹ ਸਾਡਾ ਸੱਭਿਆਚਾਰ ਹੈ। ਪੰਜਾਬੀ ਬੋਲੀਆਂ ਨੇ, ਬਹੁਤ ਸਾਰੀਆਂ ਬੁੱਕਸ ਜਿਹੜੀਆਂ ਹੈਗੀਆਂ ਨੇ ਸਟਾਲ ਤੋਂ ਮਿਲ ਜਾਂਦੀਆਂ ਨੇ, ਜਿਸ ਦੇ ਵਿੱਚ ਪੰਜਾਬੀ ਸੱਭਿਆਚਾਰ ਬੋਲੀਆਂ ਨੇ, ਸਿੱਠਣੀਆਂ ਨੇ, ਟੱਪੇ ਨੇ। ਟੱਪੇ ਵੀ ਜਿਹੜੇ ਪੰਜਾਬੀ ਸੱਭਿਆਚਾਰ ਗੱਲ ਕਰਦੇ ਆ, ਘੋੜੀਆਂ ਨੇ, ਸੁਹਾਗ ਨੇ। ਜਦੋਂ ਸ਼ਾਦੀਆਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ ਆਮ ਮਾਹੌਲ ਇਹ ਦੇਖਣ ਨੂੰ ਮਿਲਦਾ ਹੁੰਦਾ, ਘੋੜੀਆਂ ਗਾਈਆਂ ਜਾਂਦੀਆਂ ਨੇ, ਸੁਹਾਗ ਗਾਏ ਜਾਂਦੇ ਨੇ, ਤੇ ਉਹ ਮਾਹੌਲ ਪਿੰਡਾਂ ਦਾ ਜਿਹੜਾ ਪੁਰਾਣਾ ਸੱਭਿਆਚਾਰ ਹੈ, ਅਸੀਂ ਕਹਿੰਦੇ ਹਾਂ ਤੁਸੀਂ ਇਸ ਨੂੰ ਜਿੰਦਾ ਰੱਖਿਓ। ਕੋਸ਼ਿਸ਼ ਸਾਡੀ ਇਹੀ ਰਹਿੰਦੀ ਹੈਗੀ ਹੈ, ਜਿੱਥੇ ਪੰਜਾਬੀ ਸੱਭਿਆਚਾਰ ਨਾਲ ਜੁੜੀ ਚੀਜ਼ ਮਿਲਦੀ ਹੈਗੀ ਆ, ਉਹ ਵਸਤੂ, ਉਹ ਚੀਜ਼ ਤੁਹਾਡੇ ਸਾਹਮਣੇ ਲਿਆਂਦਾ ਜਾਵੇ, ਉਹ ਜਿਹੜਾ ਦ੍ਰਿਸ਼ ਹੈਗਾ ਲਿਆਂਦਾ ਜਾਵੇ, ਤਾਂ ਜੋ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪਤਾ ਹੋ ਚੁੱਕੇ ਭੰਗੜਾ ਕੀ ਹੈ, ਸੰਮੀ ਕੀ ਹੈ, ਲੁੱਡੀ ਕੀ ਹੈ, ਝੂਮਰ ਕੀ ਹੈ। ਇਹ ਸਾਰੇ ਜਿਹੜੇ ਸਾਡੇ ਪੁਰਾਣੇ ਡਾਂਸ ਹੈਗੇ ਆ, ਨਾਚ ਹੈਗੇ ਆ, ਲੋਕ ਨਾਚ ਹੈਗੇ ਆ, ਇਹਨਾਂ ਲੋਕ ਨਾਚਾਂ ਨੂੰ ਬਰਕਰਾਰ ਰੱਖਣ ਦੇ ਲਈ ਸਾਡੀ ਇਹ ਪਹਿਲ ਕਿੱਦਾਂ ਲੱਗੀ? ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।